ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਡੇ ਘਰ ਪਰਿਵਾਰ ਵਿੱਚ ਖੁਸ਼ੀਆਂ ਖੇੜੇ, ਏਕਤਾ, ਇਤਫਾਕ ਬਖਸ਼ੇ ਜੀ ਤੇ ਸਭ ਨੂੰ ਪਰਮਾਤਮਾ ਬਾਹਲਾ ਬਾਹਲਾ ਦੇਵੇ। ਤੇ ਸੁਬਾਹ ਦਾ ਟਾਈਮ ਹੈ ਜੀ। ਪਹਿਲਾਂ ਤਾਂ ਬਾਹਲੇ ਸਦਿਆਂ ਤਾ ਲੱਗਾ ਸੀ, ਹੁਣ ਮਾੜੀ ਜਿਹੀ ਹਵਾ ਵਗਦੀ ਹੈ। ਤੇ ਆਪਾਂ ਕਰ ਲਏ ਪਸ਼ੂ, ਨਵ੍ਹਾ ਕੇ ਪਾਸੇ ਕਰਤੇ ਸੀਗੇ ਤੇ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਪਹਿਲਾਂ ਪੱਠੇ ਪਾਤੇ ਸੀਗੇ, ਕਿਉਂਕਿ ਉਹ ਲੜਦੀਆਂ ਸੀਗੀਆਂ। ਤੇ ਉੱਧਰੋਂ ਸਰਦਾਰ ਜੀ ਨੇ ਖੇਤ ਜਾਣਾ ਸੀ ਤੇ ਉਹ ਕਹਿੰਦੇ ਮੈਨੂੰ ਚਾਹ ਬਣਾ ਦੇ, ਨਾਲੇ ਖੇਤ ਲੈ ਕੇ ਜਾਣੀ, ਨਾਲੇ ਇਹਨਾਂ ਨੇ ਪੀਣੀ ਸੀਗੀ। ਤੇ ਆਪਾਂ ਉੱਧਰ ਚਾਹ ਬਣਦੇ ਬਣਦੇ ਆਟਾ ਵੀ ਗੁੰਨ੍ਹ ਕੇ ਰੱਖਿਆ ਤੇ ਭਾਂਡੇ ਮਾਂਜ ਆਏ ਤੇ ਹੁਣ ਆ ਕੇ ਪੱਠੇ ਪਾਏ ਆ। ਤੇ ਉਹਨਾਂ ਨੂੰ ਤਾਂ, ਉਹ ਤਾਂ ਉੱਥੇ ਖੜ੍ਹੀਆਂ ਸੀਗੀਆਂ ਤੇ ਇਹਨਾਂ ਨੂੰ ਆਪਾਂ ਖੁਰਲੀ ਤੇ ਬੰਨ੍ਹ ਦਿੰਨੇ ਆ ਤੇ ਇਹ ਵੀ ਪੱਠੇ ਖਾ ਲੈਣਗੀਆਂ, ਗੇੜੇ ਲਈ ਜਾਂਦੀਆਂ। ਤੇ ਆਪਾਂ ਇੱਧਰ ਅੱਡਾ ਸਾਰਾ ਹੂੰਝ ਕੇ ਤੇ ਸਾਫ਼ ਕਰਤਾ ਜੀ। ਤੇ ਹੁਣ ਸ਼ਾਮ ਨੂੰ ਜਾਂ ਦੁਪਹਿਰ ਨੂੰ ਪੱਠੇ ਕੁਤਰ ਦੇਣਗੇ। ਤੇ ਇੱਧਰ ਕੰਮ ਵਾਲੀ ਵੀ ਆਈ ਵੀ ਆ। ਇੰਨਾ ਕੁ ਤਾਂ ਮੈਂ ਸੁੰਬਰਤਾ, ਗਾਂਹ ਉਹ ਸੁੰਬਰ ਲੂਗੀ। ਤੇ ਖੁਰਲੀ ਦਿੱਤੀ ਆਪਾਂ ਪੱਠਿਆਂ ਦੀ ਭਰ, ਤਾਂ ਕਿ ਇਹ ਵੀ ਖਾ ਲੈਣਗੀਆਂ ਦੁਪਹਿਰ ਤੱਕ ਤੇ ਸ਼ਾਮ ਨੂੰ ਆਪਾਂ ਫੇਰ ਪਾ ਦਾਂਗੇ ਪੱਠੇ, ਪਾਣੀ ਪਿਆ ਕੇ, ਨਵ੍ਹਾ ਕੇ। ਤੇ ਚਲੋ ਜੀ, ਕਰਦੇ ਆਂ, ਹੁੰਨੇ ਆਂ ਫਰੈਸ਼ ਤੇ ਜਾ ਕੇ ਆਉਣੇ ਆ ਗੁਰਦੁਆਰਾ ਸਾਹਿਬ ਤੇ ਆ ਕੇ ਚੋਨੇ ਆ ਧਾਰ, ਕਿਉਂਕਿ ਥੋੜ੍ਹਾ ਜਿਹਾ ਉਦੋਂ ਮੱਖੀ ਮੱਛਰ ਜਿਹਾ ਘੱਟ ਜੂਗਾ। ਤੇ ਦੁੱਧ ਆਪਾਂ ਘਰੇ ਹੀ ਰੱਖਣਾ ਹੁੰਦਾ ਸੁਬਾਹ ਦੇ ਟਾਈਮ, ਤਾਂ ਥੋੜ੍ਹੀ ਜਿਹੀ ਕਾਹਲ ਨਹੀਂ ਕਰੀਦੀ ਬਾਹਲੀ। ਤੇ ਚਲੋ ਜੀ, ਕਰਦੇ ਆਂ ਗੱਲ ਥੋੜ੍ਹੀ ਦੇਰ ਬਾਅਦ, ਉਹ ਵੀ ਆਪਦਾ ਕੰਮ ਧੰਦਾ ਕਰ ਲੂਗੀ ਤੇ ਉਹਨੇ ਵੀ ਦੁੱਧ ਲੈ ਕੇ ਜਾਣਾ ਵਾ। ਤੇ ਤਾਂ ਆਪਾਂ ਛੇਤੀ ਛੇਤੀ ਫਰੈਸ਼ ਹੋ ਕੇ ਗੁਰਦੁਆਰਾ ਸਾਹਿਬ ਜਾ ਕੇ ਆ ਕੇ ਤੇ ਧਾਰ ਚੋ ਲਈਏ ਉਹਦੇ। ਆਹ ਕੰਮ ਕਰਦੇ ਕਰਦੇ, ਅੱਜ ਸੰਡੇ ਆ, ਉਹ ਵੀ ਘਰੇ ਹੀ ਆ। ਠੀਕ ਆ ਜੀ।
ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਜਾ ਆਏ ਤੇ ਇੱਥੇ ਕੱਟੀ ਨਵ੍ਹਾਈ ਸੀਗੀ ਮੈਂ, ਤੇ ਮੈਂ ਕਿਹਾ ਖੜ੍ਹ ਕੇ ਪਾਣੀ ਪੀ ਲੂ ਖੇਲ ਤੋਂ, ਤੇ ਇਹ ਬਹਿ ਗਈ। ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਇਹਦੀ ਮੰਮੀ ਮੂਹਰੇ ਬੰਨ੍ਹ ਦਿੰਨੇ ਆ। ਤੇ ਇਹਨੂੰ ਆਪਾਂ ਮੱਝ ਦੇ ਥੱਲੇ ਤਾਂ ਨਹੀਂ ਛੱਡਦੇ, ਕਿਉਂਕਿ ਇਹਨੇ ਜ਼ਖਮ ਕੀਤੇ ਹੋਏ ਆ ਤੇ ਉਹਦੇ ਨਾਲ ਲਹੂ ਨਿਕਲਦਾ, ਹੋਰ ਮੁੜ ਕੇ ਵਧਣਗੇ ਜ਼ਖਮ। ਤੇ ਹੁਣ ਆਪਾਂ ਇਹਨੂੰ ਬੱਠਲ 'ਚ ਹੀ ਪਿਆ ਦਿੰਨੇ ਆ ਦੁੱਧ। ਪਾਣੀ ਧਾਣੀ ਵਧੀਆ ਪੀ ਲੈਂਦੀ, ਪੱਠੇ ਡੱਕੇ ਖਾ ਲੈਂਦੀ ਹੈ। ਤੇ ਆਪਾਂ ਇਹਨੂੰ ਦੁੱਧ ਵੀ ਬੱਠਲ 'ਚ ਰੱਖ ਦਾਂਗੇ ਤੇ ਇਹਦੀ ਮੰਮਾ ਦੇ ਮੂਹਰੇ ਬੰਨ੍ਹ ਦਾਂਗੇ, ਤਾਂ ਕਿ ਧਾਰ ਚੋਣੀ ਆ। ਫੇਰ ਵੀ ਸੱਜਰ ਮੱਝ ਆ ਜੀ, ਕਈ ਵਾਰ ਪਸ਼ੂ ਦਾ ਪਤਾ ਨਹੀਂ ਹੁੰਦਾ, ਪਹਿਲਣ ਝੋਟੀ ਆ। ਤੇ ਚਲੋ ਜੀ, ਆਪਾਂ ਕੱਢ ਲੈਨੇ ਆ ਧਾਰ ਤੇ ਫਿਰ ਇਹਨੂੰ ਆਪਾਂ ਦੁੱਧ ਪਿਆਉਣੇ ਆ। ਅੱਜ ਤੇਲ ਪਾਵਾਂਗੇ ਦੁੱਧ ਦੇ ਵਿੱਚ ਇਹਦੇ ਤੇ ਵੇਖਾਂਗੇ, ਜੇ ਪੀਣ ਲੱਗ ਗਈ ਤਾਂ ਫਿਰ ਆਪਾਂ ਡੇਲੀ ਪਾ ਦਿਆ ਕਰਾਂਗੇ ਇਹਦੇ ਦੁੱਧ ਦੇ ਵਿੱਚ ਥੋੜ੍ਹਾ ਜਿਹਾ 10-20 ਗ੍ਰਾਮ ਤੇਲ। ਚਲੋ ਜੀ, ਚੋ ਲਈਏ ਧਾਰ ਤੇ ਉਦੋਂ ਬਾਅਦ 'ਚ ਫਿਰ ਆਪਾਂ ਇਹਨੂੰ ਦੁੱਧ ਰੱਖਦੇ ਆਂ ਤੇ ਨਾਲੇ ਦੁੱਧ ਗਰਮ ਕਰਦੇ ਆਂ, ਹੋਰ ਕੰਮ ਕਰਦੇ ਆਂ।
ਲਓ ਜੀ, ਆਪਾਂ ਧਾਰ ਚੋ ਲਈ ਆ ਗੁਰਦੁਆਰਾ ਸਾਹਿਬ ਤੋਂ ਆ ਕੇ ਤੇ ਇਹਨੂੰ ਆਪਾਂ ਹੁਣ ਦੁੱਧ ਰੱਖਤਾ। ਅੱਜ ਪਹਿਲੇ ਦਿਨ ਇਹ 'ਚ ਸਰ੍ਹੋਂ ਦਾ ਤੇਲ ਪਾ ਕੇ ਰੱਖਿਆ ਸੀ ਥੋੜ੍ਹਾ ਜਿਹਾ ਵੀ ਇਹ ਪੀ ਲੂਗੀ, ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਵੱਧ ਪਾ ਦਿਆ ਕਰਾਂਗੇ ਮੁੜ ਕੇ 10-20 ml ਤੇ 10-20 ਗ੍ਰਾਮ ਪਾ ਦਿਆ ਕਰਾਂਗੇ, ਕਿਉਂਕਿ ਇਹ ਚੰਗਾ ਹੁੰਦਾ ਜੀ। ਆਪਾਂ ਐਂ ਥੋੜ੍ਹੀ ਥੋੜ੍ਹੀ ਚੀਜ਼ ਤੇ ਹਰ ਇੱਕ ਇਹਨੂੰ ਖਾਣ ਗਝਾ ਲਾਂਗੇ ਤਾਂ ਬੱਚਾ ਨਾਲੇ ਪਸ਼ੂ ਵਧੀਆ ਹਰ ਇੱਕ ਚੀਜ਼ ਦਾ ਚਾਰੂ ਬਣ ਜਾਂਦਾ, ਨਾਲੇ ਗਰੋਥ ਹੋ ਜਾਂਦੀ ਹੈ ਤੇ ਪਸ਼ੂ ਨੱਕ ਬੁੱਲ ਨਹੀਂ ਕੱਢਦਾ। ਕੋਈ ਨਵਾਂ ਦਾਣਾ ਪਾਉਣਾ ਹੋਵੇ ਜਾਂ ਕੁਛ ਹੋਰ ਪਾਉਣਾ ਹੋਵੇ, ਫਿਰ ਇਸ ਨਾਲ ਪਸ਼ੂ ਸਾਰਾ ਕੁਛ ਖਾ ਪੀ ਲੈਂਦਾ ਵਾ। ਤੇ ਇਹਦੇ ਕੋਲੇ ਓਨਾ ਟਾਈਮ ਖੜ੍ਹਨਾ ਪੈਣਾ ਵੀ ਦੁੱਧ ਨਾ ਡੋਲ੍ਹ ਦੇਵੇ ਇਹ। ਚਲੋ ਹੁਣ ਕੇਰਾਂ ਪੀ ਲਿਆ ਤੇ ਇਹ ਪੀ ਲੂਗੀ। ਕਿਉਂ ਡੋਲ੍ਹਦੀ ਥੱਲੇ, ਮੂੰਹ ਵਿੱਚ ਕਰ ਲਾ। ਚਲੋ ਜੀ, ਇੱਧਰ ਪੱਠੇ ਖਾਈ ਜਾਂਦੀਆਂ, ਇੰਨੀ ਖੁਰਲੀ ਖਾਲੀ ਕਰਤੀ। ਅੱਜ ਥੋੜ੍ਹੇ ਜਿਹੇ ਪੱਠੇ ਮੈਥੋਂ ਜ਼ਿਆਦਾ ਹੀ ਪੈ ਗਏ। ਮੈਂ ਕਿਹਾ ਅੱਡੇ 'ਚ ਪਏ ਵੀ ਖਰਾਬ ਹੁੰਦੇ, ਮੈਂ ਬਹੁਤ ਕਹਿੰਦੀ ਹੁੰਦੀ ਇਹਨਾਂ ਨੂੰ ਥੋੜ੍ਹੇ ਵੱਢ ਲਿਆ ਕਰੋ, ਥੋੜ੍ਹੇ ਵੱਢ ਲਿਆ ਕਰੋ। ਨਿਰੇ ਹਰੇ ਖਾ ਕੇ ਇਹ ਮੋਕ ਮਾਰਦੀਆਂ ਜੀ, ਔਖਾ। ਤੇ ਮੁੜ ਕੇ ਥੋੜ੍ਹੀ ਜਿਹੀ ਵਿੱਚ ਤੂੜੀ ਪਾ ਦੇਈਦੀ ਆ, ਤਾਂ ਕਿ ਨਾਲੇ ਪਸ਼ੂ ਵਧੀਆ ਰੱਜ ਲੈਂਦਾ ਵਾ। ਚਰੀ ਮਿੱਠੀ ਆ, ਖਾ ਲੈਂਦੀਆਂ ਵਧੀਆ। ਚਲੋ ਜੀ, ਉੱਧਰ ਆਪਣੀ ਅੱਗ ਵੀ ਬਲ ਗਈ ਹੈ ਤੇ ਆਪਾਂ ਧਰ ਦਈਏ ਦੁੱਧ ਗਰਮ ਤੇ ਫਿਰ ਬਾਅਦ ਚ ਉੱਥੇ ਲੇਟੀ ਬਣਾ ਲਾਂਗੇ। ਤੇ ਇਹਨੇ ਹੁਣ ਪੀ ਲਿਆ ਤੇ ਬਸ ਇਹ ਪੀ ਲੂਗੀ। ਆਪਾਂ ਥੋੜ੍ਹਾ ਜਿਹਾ ਇੱਧਰ ਕੰਧਲਾ ਕਰਕੇ ਰੱਖ ਦਿੰਨੇ ਖੁਰਲੀ ਦੇ ਨਾਲ, ਆਪੇ ਖਾ ਲੂਗੀ। ਤੇ ਹੁਣ ਆਪਾਂ ਚੱਲ ਗਏ ਉੱਧਰ ਨੂੰ, ਪੀੜ੍ਹੀ ਲੈ ਜਾਈਏ ਚੱਕ ਕੇ ਤੇ ਅੱਗ ਬਲਦੀ ਐ ਤੇ ਦੁੱਧ ਗਰਮ ਕਰਕੇ ਤੇ ਲੇਟੀ ਧਰ ਲਈਏ। ਲਓ ਜੀ, ਦੁੱਧ ਆਪਣਾ ਗਰਮ ਹੁੰਦਾ ਤੇ ਆਪਾਂ ਲੇਟੀ ਵਾਸਤੇ ਲੇਟੀ ਪਾ ਕੇ ਰੱਖਤੀ ਹੈ, ਵਿੱਚ ਮੇਥੀ ਦਾਣਾ ਪਾਤਾ ਵਾ। ਝੱਟ ਜਿੰਨਾ ਚਿਰ ਦੁੱਧ ਨੂੰ ਉਬਾਲਾ ਆਉਂਦਾ ਤੇ ਓਨਾ ਟਾਈਮ ਇਹ ਪਾਣੀ 'ਚ ਫੁੱਲ ਜੂਗੀ, ਆਪਾਂ ਘੱਟ ਸੇਕ ਲਵਾਉਣਾ ਪਊਗਾ। ਤੇ ਨਾਲ ਦੀ ਨਾਲ ਆਪਾਂ ਰੋਟੀ ਦਾ ਸਮਾਨ ਇੱਥੇ ਰੱਖ ਲੈਨੇ ਆ ਤੇ ਨਾਲ ਹੀ ਰੋਟੀ ਲਾਹ ਕੇ ਕੰਮ ਨਿਬੇੜਾਂਗੇ। ਤਾ ਬਹੁਤ ਲੱਗਾ ਪਿਆ ਜੀ, ਫਿਰ ਬਾਅਦ 'ਚ ਝਾੜੂ ਪੋਚੇ ਦਾ ਕੰਮ ਕਰਦੇ ਆ। ਤੇ ਇੱਧਰ ਪੱਠੇ ਬਾਹਰ ਰੁਕਿਆ ਪਿਆ, ਉੱਥੋਂ ਅੰਦਰੋਂ ਮੈਂ ਬਾਲਣ ਲੈਣ ਜਾਣਾ ਸੀਗਾ। ਤੇ ਚਲੋ, ਤੇ ਇੱਧਰ ਥੋੜ੍ਹੇ ਟਾਈਮ ਨੂੰ ਆਪਾਂ ਇਹਨਾਂ ਨੂੰ ਵੀ ਅੰਦਰ ਕਰਕੇ ਕੰਮ ਨਿਬੇੜ ਦਾਂਗੇ, ਪੱਖੇ ਛੱਡ ਦਾਂਗੇ, ਇੱਧਰਲਾ ਕੰਮ ਨਿਬੜ ਜੂ ਆਪਣਾ ਪਸ਼ੂਆਂ ਦਾ। ਤੇ ਤਾ ਬਹੁਤ ਲੱਗਾ ਪਿਆ ਜੇ, ਮੀਂਹ ਆਉਣ ਦੀ ਤਾਂ ਕੋਈ ਸੰਭਾਵਨਾ ਨਹੀਂ, ਨਹੀਂ ਤਾਂ ਚੱਲ ਬਾਹਰ ਖੜ੍ਹੀਆਂ ਰਹਿੰਦੀਆਂ ਇਹ, ਮੀਂਹ 'ਚ ਨਹਾ ਨੂਹ ਲੈਂਦੀਆਂ ਮੱਝਾਂ। ਤੇ ਉਹਨਾਂ ਨੂੰ ਆਪਾਂ ਅੰਦਰ ਬੰਨ੍ਹ ਕੇ ਤੇ ਇਹ ਵੀ ਵੇਸਲੀਆਂ ਹੋ ਕੇ ਬਹਿ ਜਾਣਗੀਆਂ। ਤੇ ਆਪਾਂ ਇੱਧਰ ਰੋਟੀ ਟੁੱਕ ਦਾ ਕਰ ਲਈਏ ਤੇ ਲੇਟੀ ਲੂਟੀ ਰਿੰਨ੍ਹ ਲਈਏ ਤੇ ਬਾਅਦ 'ਚ ਗੱਲ ਕਰਦੇ ਹਾਂ ਜੀ ਥੋੜ੍ਹੇ ਟਾਈਮ ਬਾਅਦ। ਲਓ ਜੀ, ਆਪਾਂ ਸਮਾਨ ਲੈ ਆਂਦਾ ਰੋਟੀ ਵਾਸਤੇ ਤੇ ਦੁੱਧ ਨੂੰ ਆਪਣੇ ਨੂੰ ਉਬਾਲਾ ਆ ਰਿਹਾ ਬਸ। ਤੇ ਇੱਥੇ ਹੀ ਆਪਾਂ ਵੀਡੀਓ ਦਾ ਕਰਦੇ ਆਂ ਐਂਡ ਤੇ ਮਿਲਦੇ ਆਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਵੇਖਣ ਲਈ।